ਪ- ਪਰਿਵਾਰਾਂ ਨੂੰ ਵੀ ਅਹ, ਮੰਨ ਲਓ ਇੱਕ ਮੁਸ਼ਕਲਾਂ 'ਚ ਗੁਜ਼ਰਨਾ ਪੈਂਦਾ ਸੀ। ਅੱਜ ਉਹ ਕਿੱਤਾ ਬੜਾ ਮਾਣ ਸਨਮਾਨ ਵਾਲਾ ਬਣ ਗਿਆ ਤੇ ਇਹਦੇ 'ਚ ਸਾਡੀਆਂ ਭੈਣਾਂ ਵੀ ਆ ਗਈਆਂ ਇਸ ਕਿੱਤੇ 'ਚ, ਤੇ ਇਹਦਾ ਅਸੀਂ ਸੁਖਦੀਪ ਕੌਰ ਸੇਖਾ ਨਾਲ ਗੱਲ ਕਰਾਵਾਂਗੇ ਤੇ ਇੱਧਰ ਸਾਡੇ ਵੀਰ ਨੇ ਮੋਤਾ ਜੀ ਅੱਗੇ, ਸੋ ਗੱਲ ਕਰਾਂਗੇ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਭੈਣ ਜੀ, ਅਹ, ਜਿਹੜਾ ਇਹ ਕਿੱਤਾ ਜਿਹੜਾ ਪਹਿਲਾਂ ਸੀਗਾ, ਆਪਾਂ ਪਹਿਲਾਂ ਬਾਈ ਜੀ ਥੋੜਾ ਜਿਹਾ ਬਸ ਤੁਸੀਂ ਨਾ ਥੋੜੇ ਸਮਝ ਮੈਂ ਗੱਲ ਕਰ ਰਿਹਾ ਤੇ ਆਪਾਂ ਇਹ ਕਿੱਤੇ ਨੂੰ ਪਹਿਲਾਂ ਚੰਗਾ ਨਹੀਂ ਸਮਝਿਆ ਜਾਂਦਾ ਸੀ ਤੇ ਤੁਸੀਂ ਤੱਕ ਇਹ ਇਸ ਪਾਸੇ ਤਾਂ ਮਰਦਾਂ ਨੂੰ ਚੰਗਾ ਨਹੀਂ ਸਮਝਦੇ, ਤੁਸੀਂ ਇਸ ਪਾਸੇ ਆਏ ਆ। ਕਿੰਨਾ ਟਾਈਮ ਹੋ ਗਿਆ, ਕਿੱਥੋਂ ਸ਼ੁਰੂਆਤ ਕੀਤੀ ਤੇ ਕਿਹੜਾ ਏਰੀਆ ਤੁਹਾਡਾ ਜੀ?
ਸਾਡਾ ਪਿੰਡ ਹੈਗਾ ਵੀਰੇ ਸੇਖਾ, ਜ਼ਿਲ੍ਹਾ ਬਰਨਾਲਾ। ਇਹ ਮੇਰੇ ਘਰ ਵਾਲੇ ਨੂੰ ਸ਼ੌਂਕ ਸੀਗਾ, ਸਾਡੀ ਮੈਰਿਜ ਹੋਈ ਹੈ।
ਕੀ ਨਾਮ ਬਾਈ ਜੀ ਦਾ, ਕੀ ਨਾਮ?
ਇਹ ਪਲਵਿੰਦਰ ਸਿੰਘ ਹੈ ਵੀਰੇ।
ਕਿਆ ਬਾਤ।
ਹਾਂਜੀ ਹਾਂਜੀ, ਪਲਵਿੰਦਰ ਸਿੰਘ।
ਜੀ।
ਤੇ ਇਹ ਕਹਿੰਦੇ ਵੀ ਸੁਖਦੀਪ ਆਪਾਂ ਜੀ ਬੱਕਰੀਆਂ ਦਾ ਕੰਮ ਸਟਾਰਟ ਕਰ ਲਈਏ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਕੰਮ ਦਾ ਕੋਈ ਮਿਹਣਾ ਨਹੀਂ ਹੈਗਾ, ਠੀਕ ਹੈ। ਆਪਾਂ ਕੰਮ, ਅਸੀਂ ਵੀਰੇ ਦੋ ਬੱਕਰੀਆਂ ਤੋਂ ਕੰਮ ਸਟਾਰਟ ਕੀਤਾ ਸੀਗਾ।
ਜੀ।
ਉਹ ਨਾਰਮਲ ਜਿਹੀਆਂ ਬੱਕਰੀਆਂ ਲੈ ਕੇ ਆਏ ਸੀ ਪੰਜ ਪੰਜ ਹਜ਼ਾਰ ਦੀਆਂ।
ਹਾਂ।
ਸਾਨੂੰ ਕੋਈ ਵੀਰ ਆ ਕੇ ਘਰੇ ਕਹਿੰਦਾ ਨਾ ਇਹਨਾਂ ਨੂੰ, ਸਰਦਾਰ ਜੀ ਨੂੰ ਕਹਿੰਦੇ ਵੀ ਤੁਸੀਂ ਬੱਕਰੀਆਂ ਨਾ ਵੀ ਮੰਨ ਲਓ ਕਿ ਬਰੀਡ ਜਿਹੜੀ ਕਹਿੰਦੇ ਆਪਾਂ ਵੀ ਉਹ ਨਹੀਂ ਲੈ ਕੇ ਆਂਦੇ, ਤੁਸੀਂ ਸਸਤੀਆਂ ਜਿਹੀਆਂ ਬੱਕਰੀਆਂ ਲੈ ਆਂਦੀਆਂ। ਹੁਣ ਆਪਾਂ ਨੂੰ ਸਮਾਈ ਦਾ ਤਾਂ ਵੀਰੇ ਪਤਾ ਨਹੀਂ ਸੀ ਉਦੋਂ ਨਾ ਵੀ ਕਿਵੇਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ। ਚਲੋ ਮੰਨ ਕੇ ਚਲੋ ਅਸੀਂ ਲੱਖ ਲੱਖ ਦੀ ਬੱਕਰੀ ਲੈ ਆਉਂਦੇ, ਬਾਅਦ ਚ ਉਹਨੂੰ ਪਹਿਲਾਂ ਕਣਕ ਪਾਉਂਦੇ, ਸਮਾਈ ਦਾ ਪਤਾ ਨਹੀਂ ਸੀ, ਫਰੇਮ ਆ ਕੇ ਮਰ ਜਾਂਦੀਆਂ, ਠੀਕ ਹੈ, ਲਾਸ ਪੈ ਜਾਂਦਾ, ਪਹਿਲੀ ਘਾਟਾ ਪੈ ਜਾਂਦਾ। ਫਿਰ ਅਸੀਂ ਕਿਵੇਂ ਇਹ ਕਿੱਤੇ ਵੱਲ ਅੱਗੇ ਵਧਦੇ। ਜਦੋਂ ਸਾਨੂੰ ਹੌਲੀ ਹੌਲੀ ਵੀਰੇ ਸਮਾਈ ਦਾ ਇਹਨਾਂ ਦਾ ਪਤਾ ਲੱਗਿਆ ਵੀ ਇਹਨਾਂ ਦੀ ਐਵੇਂ ਸਾਂਭ ਸੰਭਾਲ ਕਰਨੀ ਆ, ਦੋ ਕੁ ਮਹੀਨੇ 'ਚ ਫਿਰ ਅਸੀਂ ਦੋ ਬੱਕਰੀਆਂ ਹੋਰ ਲੈ ਲਈਆਂ। ਹੌਲੀ ਹੌਲੀ ਸਾਡਾ ਹੌਸਲਾ ਹੌਸਲਾ ਵੱਧਦਾ ਗਿਆ ਤੇ ਫਿਰ ਅੱਜ ਸਾਡੇ ਕੋਲ ਹੁਣ ਚਾਲੀ ਪੰਜਾਹ ਬੱਕਰੀਆਂ ਨੇ ਵੀਰੇ।
ਨਹੀਂ, ਜਿਵੇਂ ਅਹ, ਖੇਤਾਂ 'ਚ ਲੈ ਕੇ ਜਾਂਦੇ ਆ ਜੋ ਪਹਿਲਾਂ ਤੁਸੀਂ
ਉਹ ਮੇਰੇ ਡੈਡੀ ਲੈ ਕੇ ਜਾਂਦੇ ਨੇ ਜੀ, ਮੇਰੇ ਸਹੁਰਾ ਸਾਹਿਬ ਲੈ ਕੇ ਜਾਂਦੇ ਨੇ।
ਹਾਂ।
ਵੀਰੇ ਕੰਮ ਦੀ ਕੋਈ ਸ਼ਰਮ ਨਹੀਂ ਹੈਗੀ।
ਤੁਸੀਂ ਵੀ ਨਾਲ ਕੋਈ ਜਾਂਦੇ ਹੋਣੇ ਆ ਤੇ ਖੇਤਾਂ 'ਚ?
ਨਹੀਂ, ਮੇਰੇ ਡੈਡੀ ਦੀ ਸਾਡੀਆਂ ਡਿਊਟੀਆਂ ਸਾਂਭੀਆਂ ਹੋਈਆਂ ਨੇ ਵੀਰੇ ਅੱਡੋ ਅੱਡ। ਹੁਣ ਸਾਡਾ ਜਿਵੇਂ ਮੱਝਾਂ ਦਾ ਫਾਰਮ ਹੈ, ਮੈਂ ਉਹ ਘਰੇ ਦੇਖਦੀ ਆ। ਜਦੋਂ ਘਰੇ ਹੁਣ ਜਿਵੇਂ ਸਾਡੀਆਂ ਬੱਕਰੀਆਂ ਸੂਪ, ਇਹਨਾਂ ਦਾ ਮੇਮਣਿਆਂ ਦੀ ਸਾਂਭ ਸੰਭਾਲ ਉਹ ਮੈਂ ਘਰੇ ਕਰਦੀ ਆ। ਹਾਂ, ਮੇਰੇ ਡੈਡੀ ਬਾਹਰ ਲੈ ਕੇ ਜਾਂਦੇ ਨੇ।
ਇਹ ਕੀ ਪਹਿਲੀ ਕਿਹੜੀ ਨਸਲ ਸੀ? ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ
ਤੁਹਾਨੂੰ ਦੱਸਿਆ ਵੀਰੇ, ਪਹਿਲਾਂ ਅਸੀਂ ਦੇਸੀ ਜੀ ਨਸਲ ਲੈ ਕੇ ਆਏ ਸੀ, ਨਾਰਮਲ ਜਿਵੇਂ ਕਹਿੰਦੇ ਨਾ ਮਿਕਸ ਜੀ ਬਰੀਡ ਲੈ ਕੇ ਆਏ ਸੀਗੇ। ਉਸ ਤੋਂ ਬਾਅਦ ਸਾਨੂੰ ਜਦੋਂ ਸਾਂਭ ਸੰਭਾਲ ਦਾ ਪਤਾ ਲੱਗਿਆ ਵੀਰੇ, ਅਸੀਂ ਦੋ ਬੱਕਰੀਆਂ ਵਧੀਆ ਪਿਓਰ ਬੀਟਲ ਲੈ ਕੇ ਆਏ। ਅਸੀਂ ਤੁੰਗ ਵਾਲੀ ਮੇਲੇ ਤੇ ਲੈ ਕੇ ਆਏ ਸੀਗੇ।
ਮਾਣ ਮਾਣ ਜਿਹੜੇ-
ਹਾਂਜੀ ਹਾਂਜੀ, ਤੇ ਲੈ ਕੇ ਫਿਰ ਉਹ ਸਾਡੀ ਨਾ ਬੱਕਰੀ ਤੀ- ਦੂਜੇ ਨੰਬਰ ਤੇ ਆਈ ਸੀਗੀ। ਫਿਰ ਸਾਨੂੰ ਸ਼ੌਂਕ ਪੈ ਗਿਆ ਵੀ ਜਦੋਂ ਸਾਨੂੰ ਸਨਮਾਨਿਤ ਕੀਤਾ ਗਿਆ ਵੀ ਉਹ ਚੀਜ਼ਾਂ ਨਾਲ ਸਾਡਾ ਹੌਸਲਾ ਵੱਧ ਗਿਆ ਵੀਰੇ। ਹੁਣ ਅੱਜ ਆਪਣੇ ਕੋਲੇ ਚਾਲੀ ਪੰਜਾਹ ਬੱਕਰੀਆਂ ਨੇ, ਵੀਹ ਪੱਚੀ ਮੱਝਾਂ ਨੇ ਮੇਰੇ ਕੋਲੇ।
ਤੇ ਕਿਵੇਂ ਫਿਰ ਸਾਂਭ ਸੰਭਾਈ ਕਿਵੇਂ ਕਰਦੇ? ਜਿਵੇਂ ਦੱਸਿਆ ਵੀ ਤੁਹਾਡੇ ਸਹੁਰਾ ਸਾਹਿਬ ਤੋਂ ਉੱਧਰ ਜਾਂਦੇ ਆ ਬੱਕਰੀਆਂ ਚਾਰ।
ਅਸੀਂ ਵੀਰੇ ਘਰੇ ਕਰਦੇ ਆ, ਮੇਰੇ ਮੰਮੀ ਨੇਗੇ, ਮੈਂ ਆ, ਅਸੀਂ ਘਰੇ ਸਾਂਭ ਸੰਭਾਲ ਕਰਦੇ ਆ ਦੋਨੇ ਜਾਣੇ। ਹਾਂਜੀ, ਸਾਰਾ ਪਰਿਵਾਰ ਸਾਡਾ ਜੁੜਿਆ ਹੋਇਆ ਹੈ। ਜਿਵੇਂ ਕੋਈ ਅਸੀਂ ਰੋਟੀ ਲਾਉਣ ਬਣਾਉਣ ਲੱਗ ਜਾਂਦੇ ਆ, ਕੋਈ ਸਾਡੇ ਮੱਝਾਂ ਦਾ ਕਰਨ ਲੱਗ ਜਾਂਦੇ ਆ, ਧਾਰਾਂ ਮੇਰੀ ਮੈਂ ਤੇ ਮੇਰੀ ਮੰਮੀ ਕਰਦੇ ਆ ਉਹਨਾਂ ਦਾ। ਪਰ ਇਹ ਪਰਿਵਾਰ ਨਾਲ ਮਿਲ ਕੇ ਹੀ ਆਪਾਂ ਕਾਰੋਬਾਰ ਕੋਈ ਵੀ ਅੱਗੇ ਵਧਾ ਸਕਦੇ। ਜਿਵੇਂ ਹੁਣ ਤਾਂ ਮੈਂ ਇਕੱਲੀ ਇਕੱਲੀ ਮੈਂ ਕੁਝ ਵੀ ਨਹੀਂ ਕਰ ਸਕਦੀ, ਮੇਰੇ ਪਰਿਵਾਰ ਦਾ ਪੂਰਾ ਸਾਥ ਹੈ, ਫਿਰ ਇਸੇ ਕਾਰੋਬਾਰ
ਪਹਿਲਾਂ ਜਿਵੇਂ ਆਪਾਂ ਕਹਿੰਦੇ ਪਿਤਾ ਪੁਰਖੀ ਕੰਮ ਸੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪਹਿਲਾਂ ਤੋਂ ਕਰਦੇ ਸੀ
ਨਹੀਂ, ਪਿਤਾ ਪੁਰਖੀ ਨਹੀਂ ਸੀ ਵੀਰੇ, ਸਾਡੇ ਨਾ ਗਵਾਂਢੀ ਸੀਗੇ, ਜਿਵੇਂ ਉਹ ਸੁਨਿਆਰ ਸੀਗੇ, ਜਿਵੇਂ ਆਪਾਂ ਕਹਿੰਦੇ ਵੀ ਉਹਨਾਂ ਦਾ ਕੰਮ ਸੁਨਿਆਰਾਂ ਦਾ ਹੁੰਦਾ। ਉਹ ਵਿਚਾਰੇ ਥੋੜੀ ਜੀ ਵੀ ਘਰ ਵੱਲੋਂ ਕੋਈ ਚੰਗੀ ਹਾਲਤ ਨਹੀਂ ਸੀ, ਉਹਨਾਂ ਦੇ ਬੱਕਰੀਆਂ ਰੱਖੀਆਂ ਹੋਈਆਂ ਸੀਗੀਆਂ।
ਅਸੀਂ ਛੋਟੇ ਹੁੰਦੇ ਉਹਨਾਂ ਦੇ ਘਰੇ ਖੇਡਦੇ ਹੁੰਦੇ ਵੀ ਬੱਕਰੀਆਂ ਨਾਲ ਖੇਡੀ ਜਾਣਾ, ਉਹਨਾਂ ਦੇ ਘਰੇ ਸਾਡੇ ਨਹੀਂ ਸੀ ਰੱਖੀਆਂ ਹੋਈਆਂ, ਔਰ ਪਿਆਰ ਹੈਗਾ ਸੀ ਸ਼ੁਰੂ ਤੋਂ ਹੀ ਚੀਜ਼ ਨਾਲ।
ਹਾਂ, ਤੇ ਅੱਜ ਦੀ ਜਿਹੜੀ ਪੀੜ੍ਹੀ ਆ, ਜਿਵੇਂ ਅੱਜ ਤਾਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹਟ ਕੇ, ਮੰਨ ਲਓ ਹੱਥੀਂ ਕਿਰਤ ਕਰਨੀ ਵੀ ਛੱਡਤੀ ਹੈ ਨਾ, ਸਾਡੇ ਖੇਤਾਂ 'ਚ ਵੀ ਬਹੁਤ ਘੱਟ ਜਾਣ ਲੱਗੇ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਹਾਂਜੀ।
ਤੁਸੀਂ ਇਹ ਬਹੁਤ ਚੈਲੰਜ ਇਹ ਕੰਮ ਸਾਂਭਿਆ ਤੇ ਪਰਿਵਾਰ ਦਾ ਸਹਿਯੋਗ ਮਿਲਿਆ, ਤੇ ਕਿਵੇਂ ਦੇਖਦੇ ਹੋ ਇਹ ਕੰਮ ਨੂੰ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਅੱਗੇ ਸਾਡੀਆਂ ਭੈਣਾਂ ਨੂੰ?
ਮੈਂ ਵੀਰੇ ਸਾਡੀ ਜਿਹੜੇ ਨਵੀਂ ਨੌਜਵਾਨ ਪੀੜ੍ਹੀ ਆ, ਬਾਕੀ ਤੇ ਇਹ ਚੀਜ਼ ਹੁੰਦੀ ਆ, ਚਲੋ ਜੇ ਸਾਡੇ ਬੱਚੇ ਨੇ, ਸਾਡੇ ਬੱਚਿਆਂ ਦੇ ਮਨਾਂ ਦੇ ਵਿੱਚ ਸਟਾਰਟਿੰਗ ਤੇ ਇਹ ਚੀਜ਼ ਭਰੀ ਜਾਂਦੀ ਵੀ ਪੰਜਾਬ ਦੇ ਵਿੱਚ ਕੁਛ ਨਹੀਂ, ਆਈਲੈਟਸ ਕਰੋ ਬਾਹਰ ਜਾਓ।
ਹਾਂ,
ਵੀਰੇ ਬਾਹਰ ਵਾਲਿਆਂ ਨੇ ਕੁਛ ਨਹੀਂ ਛੱਡਿਆ ਹੈਗਾ, ਇੱਕ ਕੌੜਾ ਸੱਚ ਹੈ। ਸਾਡੀਆਂ ਜ਼ਮੀਨਾਂ ਵੀ ਵਿਕ ਗਈਆਂ, ਸਾਡੇ ਬੱਚੇ ਵੀ ਸਾਡੇ ਤੋਂ ਦੂਰ ਕਰਤੇ ਬਾਹਰਲੇ ਦੇਸ਼ਾਂ ਨੇ, ਠੀਕ ਹੈ। ਜਿਹੜੇ ਸਾਡੇ ਬਜ਼ੁਰਗ ਨੇ ਉਹ ਤਾਂ ਇੱਥੇ ਰੁਲ ਰਹੇ ਨੇ, ਉਹ ਰੁਲਦੇ ਹੀ ਹੁੰਦੇ ਨੇ ਵੀਰੇ। ਇੱਕ ਇੱਕ ਬੱਚਾ ਹੁੰਦਾ ਉਹ ਆਪਾਂ ਬਾਹਰ ਭੇਜ ਦਿੰਦੇ ਆ, ਫਿਰ ਉਹ ਵੀਡੀਓ ਕਾਲ ਤੇ ਗੱਲਾਂ ਹੁੰਦੀਆਂ ਨੇ, ਜੇ ਕੋਈ ਦੁੱਖ ਹੈ ਕੋਈ ਸੁੱਖ ਹੈ, ਮੂੰਹ ਵੀ ਆਪਾਂ ਨੂੰ ਵੀਡੀਓ ਕਾਲ ਤੇ ਹੀ ਦਿਖਾਇਆ ਜਾਂਦਾ। ਇੱਕ ਕੌੜਾ ਸੱਚ ਹੈ, ਕੁਛ ਕੁ ਲੋਕਾਂ ਨੂੰ ਇਹ ਚੰਗਾ ਨਹੀਂ ਲੱਗੂਗਾ, ਪਰ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਵੀਰੇ, ਇਹੀ ਮੈਸੇਜ ਦੇਣੀ ਹੈ ਕਿ ਆਪਦੇ ਬੱਚਿਆਂ ਨੂੰ, ਜਿਨ੍ਹਾਂ ਨੂੰ ਆਪਾਂ, ਇੱਕ ਮਾਂ ਹੁੰਦੀ ਹੈ, ਕਹਿੰਦੇ ਜੇ ਬੱਚਾ ਖੇਡਣ ਗਿਆ ਵੀ ਦਸ ਮਿੰਟ ਲੇਟ ਹੋ ਜਾਏ ਨਾ, ਮਾਂ ਨੂੰ ਤੜਫਣਾ ਲੱਗ ਜਾਂਦੀ ਹੈ।
ਹੂੰ ਹੂੰ
ਆਪਾਂ ਵੀਹ ਵੀਹ ਇੱਕੀ ਇੱਕੀ ਸਾਲ ਦੀਆਂ ਧੀਆਂ ਕਰਕੇ ਉਧਰ ਦੇ ਹਾਲਾਤ ਦੇਖੋ ਵੀ ਕੀ ਨੇਗੇ ਹਨਾ, ਤੇ ਆਪਾਂ ਆਪਦੇ ਬੱਚੇ ਬਾਹਰ ਭੇਜ ਦਿੰਦੇ ਆ। ਇੱਥੇ ਜੇ ਆਪਾਂ ਆਪਦੇ ਕਾਰੋਬਾਰ ਕਰਾਂਗੇ ਨਾ, ਇੱਥੇ ਭੁੱਖੇ ਨਹੀਂ ਮਰਦੇ ਹੈਗੇ। ਬਹੁਤ ਕੁਛ ਹੈ ਇਹ ਪੰਜਾਬ ਦੇ ਵਿੱਚ।
ਇਹ ਸਰਕਾਰਾਂ ਦਾ ਹੁਣ ਤੁਸੀਂ ਚਲੋ ਕਹਿਣੇ ਆ ਵੀ ਬਾਹਰ ਨਹੀਂ ਜਾਣਾ ਚਾਹੀਦਾ, ਤੇ ਨੀਤੀਆਂ ਸਰਕਾਰ ਦੀਆਂ ਕੀ ਆ ਵੀ ਇਹਦੇ ਤੁਹਾਨੂੰ ਕੀ ਕੋਈ ਮਿਲਦਾ ਇਹਦੇ ਚੋਂ ਕੋਈ ਮੁਆਵਜ਼ਾ ਸਰਕਾਰ ਕੋਈ ਦਿੰਦੀ ਆ ਕੋਈ?
ਇਹ ਚੀਜ਼ ਹੁੰਦੀ ਆ ਵੀਰੇ, ਜੇ ਤਾਂ ਹੁਣ ਮੰਨ ਕੇ ਚੱਲੋ ਆਪਾਂ ਕਿਸੇ ਦੇ ਮਗਰ ਲੱਗ ਕੇ ਕਾਰੋਬਾਰ ਸਟਾਰਟ ਕਰ ਲਿਆ, ਚਲੋ ਮੰਨ ਲਓ ਜੇ ਮੇਰੇ ਘਰੇ ਮੱਝਾਂ ਰੱਖੀਆਂ, ਮੈਂ ਕਿਸੇ ਨੂੰ ਦੇ ਕੇ ਪੰਜ ਕਰੋੜ ਆਪਾਂ ਫਾਰਮ ਤੇ ਲਾਤਾ ਵੀ ਕਿਸੇ ਦਾ ਵੱਡਾ ਫਾਰਮ ਹੈ, ਮੈਂ ਵੀ ਵੱਡਾ ਫਾਰਮ ਬਣਾਉਣਾ।
ਹੂੰ ਹੂੰ
ਛੋਟੇ ਲੈਵਲ ਤੋਂ ਵੀਰੇ ਕੰਮ ਸਟਾਰਟ ਕਰੋ, ਦੋ ਮੱਝਾਂ ਤੋਂ ਕੰਮ ਸਟਾਰਟ ਕਰ ਲਓ, ਦੋ ਬੱਕਰੀਆਂ ਤੋਂ ਕੰਮ ਸਟਾਰਟ ਕਰ ਲਓ, ਵੀ ਚਾਦਰ ਦੇਖ ਕੇ ਪੈਰ ਪਸਾਰੋ। ਕਿਸੇ ਦੇ ਮਗਰ ਲੱਗ ਕੇ ਦੋ ਕਰੋੜ ਤਿੰਨ ਕਰੋੜ ਵਿਆਜ ਤੇ ਚੱਕ ਕੇ ਪੈਸਾ ਇਹ ਚੀਜ਼ਾਂ ਤੇ ਨਾ ਲਾਓ ਹਨਾ।
ਹੂੰ
ਫਿਰ ਉਹ ਫਿਰ ਆਪਾਂ ਕੀ ਕਰਦੇ ਆ ਵੀ ਤਿੰਨ ਬੰਦੇ ਰੱਖ ਦੋ ਕੰਮ ਤੇ, ਆਪਾਂ ਜਾਣਾ ਨਹੀਂ, ਨਾ ਸਾਡੀਆਂ ਬੁੜੀਆਂ ਨੇ ਜਾਣਾ, ਨਾ ਸਾਡੇ ਵੀਰਾਂ ਨੇ ਜਾਣਾ ਹਨਾ। ਫਿਰ ਉਹ ਨਾ ਤਾਂ ਪੈਸੇ ਤਾਂ ਆਪਣੀ ਜੇਬ ਚੋਂ ਲੱਗੇ ਨੇ, ਉਹਨੇ ਨਹੀਂ ਦੇਖਣਾ ਵੀ ਇਹਨੂੰ ਆਪਾਂ ਕਿੰਨੀ ਖੁਰਾਕ ਪਾਉਣੀ ਆ, ਇਹਦੀ ਸਿਹਤ ਲਈ ਕੀ ਵਧੀਆ ਕੀ ਘਟੀਆ, ਜਾਂ ਪਸ਼ੂ ਬਿਮਾਰ ਹੋ ਗਿਆ, ਅਸੀਂ ਤਾਂ ਹੁਣ ਮੂੰਹ ਦੇਖ ਕੇ ਦੱਸਦੇ ਆ ਵੀ ਪਸ਼ੂ ਦਾ ਦੁਖਦਾ।
ਨਹੀਂ ਕੀ ਜਿਵੇਂ ਹੁਣ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਪਸ਼ੂਆਂ ਨੂੰ, ਤੁਹਾਨੂੰ ਕਿਵੇਂ ਪਤਾ?
ਬਿਮਾਰੀ ਵੀਰੇ ਕਦੇ ਕਦੇ ਵੀ ਨਹੀਂ ਆਉਂਦੀ। ਇੱਕ ਮੰਨ ਕੇ ਚੱਲਦੇ ਆ ਵੀ ਜਿਵੇਂ ਕੋਈ ਮੱਝ ਰੱਖੀ ਆਪਣੇ ਘਰੇ, ਮੇਰੇ ਘਰੇ ਮੇਰੇ ਘਰ ਦੀਆਂ ਤਾਂ ਉਹ ਰਾਣੀਆਂ ਨੇ, ਜਦੋਂ ਉਹਨਾਂ ਨੂੰ ਬੁਖਾਰ ਹੋ ਜਾਂਦਾ ਆਪਾਂ ਉਹ ਚੀਜ਼ ਕਹਿੰਦੇ ਵੀ ਇਹਨੂੰ ਬੁਖਾਰ ਹੋ ਗਿਆ, ਪਰ ਉਹ ਆਪਾਂ ਅਸਲੀ ਬਿਮਾਰੀ ਨਹੀਂ ਦੇਖਦੇ ਵੀ ਬੁਖਾਰ ਹੋਇਆ ਕਾਹਦੇ ਕਾਰਨ, ਠੀਕ ਹੈ।
ਹੂੰ
ਉਹ ਚੀਜ਼ ਨੂੰ ਲੱਭੋ ਵੀਰੇ। ਜੇ ਆਪਾਂ ਚੌਵੀ ਘੰਟੇ ਇਹਨਾਂ ਦੇ ਵਿੱਚ ਰਹਿਣੇ ਆ ਤਾਂ ਆਪਾਂ ਇਹਨਾਂ ਦਾ ਮੂੰਹ ਦੇਖ ਕੇ ਦੱਸ ਦਾਂਗੇ ਵੀ ਇਹਨੂੰ ਆਹ ਬਿਮਾਰੀ ਹੈ।
ਨਹੀਂ ਵੈਸੇ ਤਾਂ ਸਰਕਾਰਾਂ ਦੀ ਵੀ ਖੇਤੀ ਵਿਭਿੰਨਤਾ ਦੀ ਗੱਲ ਕਰ ਲੈਂਦੀ ਹੈ ਜਾਂ ਕੋਈ ਵੱਖ-ਵੱਖ ਕਿੱਤੇ ਕਰੋ।
ਵੀਰੇ ਸਰਕਾਰਾਂ ਵੱਲੋਂ ਆਪਾਂ ਨੂੰ ਕੋਈ ਸਾਥ ਨਹੀਂ ਮਿਲ ਰਿਹਾ ਵੀ ਹੁਣ ਵੱਡੀਆਂ ਵੱਡੀਆਂ ਗੱਲਾਂ ਸਰਕਾਰਾਂ ਇਹ ਚੀਜ਼ਾਂ ਕਰ ਦਿੰਦੀਆਂ ਨੇ ਵੀ ਸਾਡੀ ਨੌਜਵਾਨ ਪੀੜ੍ਹੀ ਆਇਆ ਨਾ ਕਰੇ ਬਾਹਰ, ਪਰ ਵੀ ਸਾਨੂੰ ਜਿਵੇਂ ਹੁਣ ਆਪਾਂ ਇਹ ਗੱਲ ਕਰ ਦਿੰਨੇ ਆ ਵੀ ਸਬਸਿਡੀਆਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ, ਸਾਡੀਆਂ ਭੈਣਾਂ ਨੂੰ ਲੋਨ ਦੇਣੇ ਚਾਹੀਦੇ ਨੇ।
ਹੂੰ
ਜੇ ਆਪਾਂ ਨੂੰ ਅੱਧੀ ਵੀ ਸਬਸਿਡੀ ਮਿਲਦੀ ਆ ਹਨਾ, ਫਿਰ ਵੀ ਅਸੀਂ ਆਪਦੇ ਕਿੱਤੇ ਨੂੰ ਬਹੁਤ ਅੱਗੇ ਤੱਕ ਲੈ ਕੇ ਜਾ ਸਕਦੇ ਆ। ਪਰ ਵੀਰੇ ਇਹਨਾਂ ਨੂੰ ਕੁਰਸੀ ਤੇ ਬੈਠਣ ਦੀ ਢੇਰ ਹੈ, ਆਪਦੀ ਘਰ ਭਰਦੇ ਨੇ, ਆਪਣੇ ਲਈ ਕੁਛ ਨਹੀਂ ਸੋਚਦੇ। ਮੇਰੀ ਤਾਂ ਮੰਨ ਲਓ ਇਹੀ ਮੈਸੇਜ ਆ, ਤੁਸੀਂ ਆਪਦੀ ਮਿਹਨਤ ਆਪ ਕਰੋ, ਆਪਦਾ ਮੰਡੀਕਰਨ ਆਪ ਕਰੋ, ਆਪਦੀਆਂ ਚੀਜ਼ਾਂ ਦੁੱਧ ਦੇ ਪ੍ਰੋਡਕਟ ਬਣਾ ਕੇ ਆਪ ਸੇਲ ਕਰੋ। ਫੇਰ ਜਿਹੜੀ ਸ਼ਰਮ ਹੁੰਦੀ ਹੈ ਨਾ ਵੀ ਉਹ ਚੀਜ਼ਾਂ ਨੂੰ ਖਤਮ ਕਰ ਦਿਓ ਵੀ ਆਪਾਂ ਸ਼ਹਿਰ ਦੇ ਵਿੱਚ ਜਾਵਾਂਗੇ। ਹੁਣ ਸਾਡਾ ਸਬਜ਼ੀ ਦਾ ਵੀ ਕੰਮ ਸੀ, ਅਸੀਂ ਸ਼ਹਿਰ ਦੇ ਵਿੱਚ ਵੇਚਣ ਵੀ ਜਾਂਦੇ ਸੀ, ਸ਼ਰਮ ਕੋਈ ਨਹੀਂ ਹੈਗੀ ਵੀਰੇ। ਮਾੜੇ ਕੰਮ ਦੀ ਸ਼ਰਮ ਹੁੰਦੀ ਹੈ, ਚੰਗੇ ਕੰਮ ਦੀ ਕੰਮ ਦੀ ਕੋਈ ਸ਼ਰਮ ਨਹੀਂ ਹੈਗੀ।
ਤੇ ਇੱਕ ਇੱਕ ਭੈਣ ਜੀ, ਜਿਵੇਂ ਇਹਦਾ ਕੀ ਹੁਣ ਹੁਣ ਜੇ ਦੇਖੀਏ ਮੁੱਲ ਕਿੰਨਾ ਕੁ ਹੁੰਦਾ? ਜਿਵੇਂ ਹੁਣ ਦੇਖਿਆ ਵੀ ਲੱਖ ਲੱਖ ਤੇ ਵੀ ਜਾ ਵੜਿਆ ਕੁੜੀ ਹੁਣ।
ਸਾਡੇ ਵੀਰੇ ਬਰੀਡਰ ਹੈ, ਡੇਢ ਲੱਖ ਰੁਪਏ ਦਾ ਲੱਗ ਚੁੱਕਿਆ, ਨਾਲੇ ਛੋਟਾ ਹੀ ਆ, ਉਹਦੇ ਅੱਗੇ ਬੱਚੇ ਨੇ। ਪਰ ਅਸੀਂ ਜਿਵੇਂ ਹੁਣ ਵਿੱਚ ਕਹਿ ਦਿੰਦੇ ਨੇ ਵੀ ਵੱਢਣ ਵਾਲਿਆਂ ਦੇ, ਤਾਂ ਉਹ ਚੀਜ਼ ਅਸੀਂ ਕਦੇ ਕਰੀ ਨਹੀਂ। ਅਸੀਂ ਆਉਣ ਵਾਲੇ ਸਮੇਂ 'ਚ ਚੰਗੇ ਬਰੀਡਰ ਤਿਆਰ ਕਰਨੇ ਨੇ। ਮੇਰੀ ਸੋਚ ਹੀ ਵੀਰੇ ਇਹ ਹੈ, ਜਿਹੜੀਆਂ ਵੀਡੀਓ ਬਣਾਉਣ ਸੋਸ਼ਲ ਮੀਡੀਆ ਤੇ ਮੈਂ ਆਈ ਆ, ਵੀ ਮੇਰੀਆਂ ਭੈਣਾਂ, ਮੇਰੇ ਵੀਰ, ਸਾਡੇ ਨੌਜਵਾਨ ਪੀੜ੍ਹੀ ਵੀ ਅੱਗੇ ਆਵੇ ਆਪਦੇ ਕਿੱਤੇ ਨੂੰ ਦੇਖ ਕੇ, ਜਿਹੜੇ ਸਾਡੇ ਹੁਣ ਬਜ਼ੁਰਗ ਖੜੇ ਨੇ।
ਹੂੰ
ਪਹਿਲਾਂ ਕੀ ਹੁੰਦਾ ਸੀ, ਅਸੀਂ ਸੁਣਦੇ ਤਾਂ ਹੈਗੇ ਆਂ ਦਾਦੇ ਪੜਦਾਦਿਆਂ ਤੋਂ, ਚਾਰ ਵਜੇ ਦੇ ਵਿੱਚ ਤਾਰਾਂ ਦੀ ਲੋਏ ਲੋਏ ਵਾਹਣ ਵਾਹਣ ਵਗ ਜਾਂਦੇ ਸੀ।
ਹਾਂ
ਹੁਣ ਤਾਂ ਮਸ਼ੀਨਰੀ ਯੁੱਗ ਹੋ ਗਿਆ, ਦੋ ਦਿਨਾਂ ਦੀ ਖੇਤੀ ਰਹਿ ਗਈ, ਦੋ ਦਿਨਾਂ ਦੇ ਵਿੱਚ ਵੱਢ ਕੇ ਆਪਾਂ ਕੁਤਰ ਕੇ ਆਪਦੇ ਘਰਾਂ 'ਚ ਧਰ ਲੈਂਦੇ ਆ, ਵੀ ਉਹ ਔਖ ਹੁਣ ਜਮੀ ਨਹੀਂ ਰਹੀ ਹੈਗੀ। ਪਹਿਲਾਂ ਕੀ ਹੁੰਦਾ ਵੀ ਖੇਤਾਂ ਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਰੋਟੀ ਲੈ ਕੇ ਜਾਂਦੀਆਂ, ਭੱਤਾ ਲੈ ਕੇ ਜਾਂਦੀਆਂ ਹੁੰਦੀਆਂ। ਹੁਣ ਤਾਂ ਟਿਫਨਾਂ ਦੇ ਵਿੱਚ ਰੋਟੀ ਪੈ ਜਾਂਦੀ ਆ, ਹਨਾ।
ਹੂੰ
ਬਾਕੀ ਅਸੀਂ ਕਹਿੰਦੇ ਨੇ ਬਾਈ ਘਰੇ ਹੀ ਖਾ ਜਾਓ, ਅਸੀਂ ਪਿੱਛੇ ਨਹੀਂ ਲੈ ਕੇ ਆ ਸਕਦੇ ਹੈਗੇ।
ਹਾਂ, ਭੱਤਾ ਲੈ ਕੇ ਜਿਵੇਂ ਪਹਿਲਾਂ ਸੀਗੀ ਹੋਈ।
ਪਹਿਲਾਂ ਜਾਂਦੀਆਂ ਹੁੰਦੀਆਂ ਸੀ, ਪਹਿਲਾਂ ਸਾਡੀਆਂ ਮਾਵਾਂ ਸਾਨੂੰ ਦੱਸਦੀਆਂ ਨੇ, ਸਾਡੀਆਂ ਦਾਦੀਆਂ ਦੱਸਦੀਆਂ ਨੇ, ਘੱਗਰੇ ਪਾਏ ਹੁੰਦੇ, ਸਿਰ ਤੇ ਟੋਕਰੇ ਚੱਕ ਕੇ ਰੋਟੀਆਂ ਲੈ ਕੇ ਜਾਂਦੀਆਂ ਹੁੰਦੀਆਂ, ਹਨਾ।
ਹੂੰ ਹੂੰ
ਵੀ ਉਹ ਚੀਜ਼ਾਂ ਤਾਂ ਬਿਲਕੁਲ ਖਤਮ ਹੋ ਗਈਆਂ।
ਹੂੰ ਉਹ ਤੰਦਰੁਸਤ ਵੀ ਸੀਗੇ, ਹੁਣ ਤਾਂ ਵੈਸੇ ਜਾਂਦੇ ਨਹੀਂ ਕੋਈ ਖੇਤਾਂ 'ਚ ਤਾਂ।
ਹੁਣ ਤਾਂ ਵੀਰੇ ਸਿਰ ਤੇ ਚੁੰਨੀ ਲੈਣ ਦੀ ਵੀ ਔਖ ਮੰਨਦੇ ਆ ਅਸੀਂ, ਹਨਾ। ਇਹ ਚੀਜ਼ ਵੱਡੀ ਆ ਵੀਰੇ।
ਹੂੰ ਭਾਰ ਆ ਉਹਦਾ, ਸਹੀ ਗੱਲ।
ਲੈ ਕੇ ਆਉਂਦੇ ਅਸੀਂ ਅਸੀਂ ਜੀ ਦੇਖਿਆ ਹੋਇਆ ਸੀ, ਛੋਟੇ ਛੋਟੇ ਹੁੰਦੇ ਸੀ ਪਹਿਲਾਂ ਤਾਂ ਬਾਪੂ ਜੀ ਹੜੰਬੇ ਹੁੰਦੇ ਸੀਗੇ। ਹੜੰਬਾਂ ਦੇ ਪਹਿਲਾਂ ਦੇਖੋ ਕਣਕ ਨੂੰ ਵੱਢਦੇ, ਫਿਰ ਉਹਨਾਂ ਦੇ ਭਰੇ ਪਾਉਂਦੇ ਹੁੰਦੇ, ਫਿਰ ਹੜੰਬਿਆਂ ਦੇ ਕੁਤਰਦੇ ਹੁੰਦੇ, ਠੀਕ ਹੈ।
ਹੂੰ
ਸਾਨੂੰ ਅਸੀਂ ਜਦੋਂ ਬੱਚੇ ਹੁੰਦੇ, ਛੋਟੇ ਛੋਟੇ ਹੁੰਦੇ ਸੀਗੇ, ਸਾਨੂੰ ਹੜੰਬਾ ਮਿਲਣਾ, ਫਿਰ ਸਾਡੇ ਬੁੜੀਆਂ ਵੀ ਨਾਲ ਲੱਗਦੀਆਂ ਹੁੰਦੀਆਂ, ਕੋਈ ਭਰਾ ਚੱਕਦੀ, ਕੋਈ ਚੁਕਾਉਂਦੀ, ਹੜੰਬੇ ਦੇ ਵਿੱਚ ਰੁੱਗ ਲਾਉਂਦੇ। ਪਹਿਲਾਂ ਤਾਂ ਸਾਰਾ ਪਰਿਵਾਰ ਹੀ ਬੀੜੀਆਂ ਤੇ ਰਲ ਮਿਲ ਕੇ ਕੰਮ ਕਰ ਲੈਂਦੇ, ਉਹ ਚੀਜ਼ਾਂ ਤਾਂ ਹੁਣ ਖਤਮ ਹੋ ਗਈਆਂ।
ਤੇ ਸੁਖਦੀਪ, ਕਿਵੇਂ ਇਹਦੇ ਚ ਆਮਦਨੀ ਕਿਵੇਂ ਦੇਖਦੇ ਹੋ ਤੁਸੀਂ ਵੀ ਸਾਲ ਕਿੰਨੀ ਕੁ ਕਮਾਈ ਇਹਦੇ ਜਿਹੜੀ ਜੇ ਸਾਲ ਦਾ ਤੁਸੀਂ ਔਸਤ ਕੱਢੋ ਤਾਂ?
ਬਹੁਤ ਜ਼ਿਆਦਾ ਕਮਾਈ ਹੈ ਵੀਰੇ, ਜਦੋਂ ਹੌਲੀ ਹੌਲੀ ਆਪਾਂ ਬਰੀਡ ਤੇ ਕੰਮ ਕਰਨਾ ਸਟਾਰਟ ਕਰਤਾ ਨਾ। ਜਿਹੜੀ ਹੁਣ ਬੀਟਲ ਬੱਕਰੀ ਆ, ਜਿਵੇਂ ਵੀਰ ਕੋਲੇ ਪੰਜਾਹ ਪੰਜਾਹ ਹਜ਼ਾਰ ਦੇ ਮੇਮਣੇ ਨੇ, ਤੁਸੀਂ ਐਂ ਦੇਖੋ ਜੇ ਆਪਾਂ ਇੱਕ ਕਿੱਲਾ ਠੇਕੇ ਤੇ ਲੈਂਦੇ ਆ, ਨੱਬੇ ਨੱਬੇ ਹਜ਼ਾਰ ਨੂੰ ਕਿੱਲਾ ਠੇਕੇ ਤੇ ਹੋ ਗਿਆ।
ਹੂੰ
ਹੁਣ ਹੜ੍ਹਾਂ ਦੀ ਮਾਰ ਪੈ ਗਈ ਵੀਰੇ, ਉਹ ਕੁਝ ਵੀ ਨਹੀਂ ਰਿਹਾ ਆਪਣੇ ਕੋਲੇ, ਤਾਂ ਸਭ ਕੁਝ ਖਤਮ ਹੋ ਗਿਆ, ਰੋੜ ਕੇ ਲੈ ਗਏ ਹਨਾ।
ਹਾਂ ਹੂੰ
ਵੀ ਜਿਹੜੀਆਂ ਆਹ ਚੀਜ਼ਾਂ ਨੇਗੀਆਂ, ਅਸੀਂ ਆਪਣੇ ਬੱਚੇ ਜਦੋਂ ਪਾਲਦੇ ਆ, ਸਾਡੀਆਂ ਭੈਣਾਂ ਨਾਲ ਮਿਹਨਤ ਕਰਨਗੀਆਂ।
ਹੂੰ
ਤੁਸੀਂ ਐਂ ਦੇਖੋ, ਜਿਹੜੀ ਬੀਟਲ ਬੱਕਰੀ ਆ ਸਾਲ ਦੇ ਵਿੱਚ ਦੋ ਵਾਰ ਸੂ ਪੈਂਦੀ ਆ, ਜਿਹਨੇ ਚਾਰ ਮੇਮਣੇ ਵੀ ਦੇਤੇ, ਦੋ ਮੇਮਣੇ ਲੱਖ ਰੁਪਏ ਦੇ ਹੋ ਗਏ, ਦੋ ਲੱਖ ਦੀ ਕਮਾਈ ਇੱਕ ਬੱਕਰੀ ਸਾਲ 'ਚ ਦੇ ਰਹੀ ਹੈ।
ਹੂੰ ਹੂੰ ਠੀਕ ਹੈ।
ਹਾਂਜੀ ਵੀਰੇ,
ਤੇ ਕੀ ਸੁਨੇਹਾ ਕੀ ਦੇਣਾ ਚਾਹੁੰਦੇ? ਜਿਵੇਂ ਲੜਕੀਆਂ ਤਾਂ ਤੁਹਾਡੇ ਤੋਂ ਬਾਅਦ ਇੱਕ ਹੋਰ ਵੀ ਇੱਕ ਦੋ ਲੜਕੀਆਂ ਵੀ ਦੇਖ ਰਹੀਆਂ ਸੀ ਜਿਹੜਾ ਆਪ ਹੀ ਚਾਰਦੀਆਂ ਉਹ ਜਾ ਕੇ, ਕਿੰਨੇ ਕੁ ਹੋਣਗੇ ਪੰਜਾਬ 'ਚ?
ਮੈਨੂੰ ਤਾਂ ਆਪ ਸ਼ਰਮ ਨਹੀਂ ਹੈਗੀ, ਜਦੋਂ ਮੇਰੇ ਡੈਡੀ ਹੁੰਦੇ ਵੀ ਅਸੀਂ ਤਾਂ ਹੁਣ ਖੇਤ ਚਲੇ ਜਾਣੇ, ਅਸੀਂ ਵੀ ਚਾਰ ਲਾਂਗੇ। ਕੰਮ ਦਾ ਕਾਹਦਾ ਮਿਹਣਾ ਵੀਰੇ,
ਇਹ ਇੱਕ ਲੜਕੀ ਹੋਰ ਵੀ ਆ ਜਿਹੜੀ ਉਹ ਡੇਲੀ ਹਰ ਰੋਜ਼ ਹੀ ਜਾਂਦੀ ਹੈ, ਮਤਲਬ ਕਿੰਨੇ ਚਾਰ ਪੰਜ ਤਾਂ ਹੋਣਗੇ ਕਿ ਚਾਰ ਪੰਜ ਹੈ ਆਪਣੇ ਪੰਜਾਬ 'ਚ ਲੱਗਦੀਆਂ ਵੀ ਲੜਕੀ?
ਕੰਮ ਦਾ ਕੰਮ ਦਾ ਕੋਈ ਮਿਹਣਾ ਨਹੀਂ ਹੈਗਾ ਵੀਰੇ। ਬਹੁਤ ਨੇ ਵੀਰੇ, ਬਹੁਤ ਨੇ। ਜੰਗ ਫਾਰਮਰ ਵਾਲਾ ਵੀਰ ਹੈਗਾ, ਉਹਦੇ ਘਰ ਵਾਲੀ ਆਪ ਹੀ ਬੱਕਰੀਆਂ ਚਾਰਦੀ ਹੈ, ਨਾਲੇ ਐਜੂਕੇਟਡ ਨੇ, ਕੋਈ ਐ ਨਹੀਂ ਹੈਗਾ ਅਨਪੜ੍ਹ ਨਹੀਂ ਹੈਗੇ, ਬਹੁਤ ਸੋਹਣਾ ਕੰਮ ਕਰ ਰਹੇ ਨੇ।
ਹੂੰ ਹਾਂ, ਅਨਪੜ੍ਹ ਵਾਲੀ ਗੱਲ ਨਹੀਂ ਹੈ। ਤੇ ਸੁਨੇਹਾ ਕੀ ਦੇਣਾ ਚਾਹੁੰਦੇ ਆ ਵੀ ਜਿਵੇਂ ਤੁਸੀਂ ਇੱਕ ਅਮਿਤਾਭ ਬੱਚਨ ਦੀ ਗੱਲ ਵੀ ਕੀਤੀ ਸੀ ਵੀ ਉਹ ਉਹਦੇ ਵਿੱਚ ਵੀ ਮੰਨ ਲਓ ਐਡਾ ਵੱਡਾ ਐਕਟਰ ਸਟਾਰ ਆ ਹਨਾ, ਉਹਦੇ ਕੋਲ ਵੀ ਰੱਖੀਆਂ ਦੱਸਿਆ ਜੀ।
ਵਿੱਚ ਪਤਾ ਕੀ ਹੁੰਦਾ ਸੀ ਪਹਿਲਾਂ ਵੀਰੇ, ਜਦੋਂ ਅਸੀਂ ਵੀ ਕੰਮ ਸਟਾਰਟ ਕੀਤਾ, ਪਿੰਡ 'ਚ ਲੋਕ ਆਏ, ਹਰੇਕ ਬੰਦਾ, ਹਰੇਕ ਦੀਆਂ ਗੱਲਾਂ ਹੁੰਦੀਆਂ ਹੁੰਦੀਆਂ ਨੇ ਵੀ ਇਹਨਾਂ ਦੀ ਨੂੰਹ ਨੇ ਤਾਂ ਨਾ ਇਹ ਵੀ ਹੋਰ ਹੀ ਕਿੱਤੇ ਜੇ ਤੇ ਲਾਤੇ। ਪਰ ਮੈਂ ਇਹ ਚੀਜ਼ ਕਹੀ ਸੀ ਵੀ ਲੋਕਾਂ ਦੀ ਪਰਵਾਹ ਨਾ ਕਰੋ, ਜੇ ਆਪਾਂ ਕਦੇ ਭੁੱਖੇ ਬੈਠੇ ਲੋਕ ਆਪਾਂ ਨੂੰ ਖਾਣ ਨਹੀਂ ਦੇਣ ਆਉਂਦੇ, ਹਨਾ।
ਹਾਂ, ਨਹੀਂ
ਕਹਿੰਦੇ ਹੁੰਦੇ ਨੇ ਵੀ ਦਾਤੀ ਦੇ ਤਾਂ ਇੱਕ ਪਾਸੇ ਦੰਦੇ ਹੁੰਦੇ ਨੇ, ਲੋਕਾਂ ਦੇ ਦੋਨੇ ਪਾਸੇ ਨੇ, ਠੀਕ ਹੈ।
ਬਿਲਕੁਲ।
ਜੇ ਆਪਾਂ ਲੋਕਾਂ ਦੀ ਪਰਵਾਹ ਕਰਕੇ ਚੱਲਣ ਲੱਗੇ, ਕਦੇ ਵੀ ਜ਼ਿੰਦਗੀ ਦੇ ਵਿੱਚ ਆਪਾਂ ਅੱਗੇ ਨਹੀਂ ਵੱਧ ਸਕਦੇ ਹੈਗੇ। ਜੇ ਆਪਾਂ ਚੰਗਾ ਕੰਮ ਕਰਾਂਗੇ, ਅੱਜ ਹੋ ਸਕਦਾ ਵੀ ਪਹਿਲਾਂ ਮੇਰੇ ਤੇ ਲੋਕਾਂ ਨੇ ਗੱਲਾਂ ਕੀਤੀਆਂ, ਅੱਜ ਅੱਜ ਦੇ ਟਾਈਮ ਤੇ ਮੇਰੇ ਭਰਾ, ਮੇਰੀਆਂ ਭੈਣਾਂ ਮੈਥੋਂ ਸਲਾਹ ਲੈ ਕੇ ਆਪਦੇ ਕੰਮ ਸਟਾਰਟ ਕਰ ਰਹੀਆਂ ਨੇ।
ਨਹੀਂ, ਇਹ ਇਹ ਸੁਖਦੀਪ ਜਿਹੜਾ ਇਹ ਤਾਂ ਸੋਸ਼ਲ ਮੀਡੀਆ ਬੇਲਗਾਮ ਘੋੜਾ, ਇਹਦੀ ਲਗਾਮ ਕਿਸੇ ਦੇ ਹੱਥ ਨਹੀਂ। ਇਹ ਤਾਂ ਜੋ ਮਰਜ਼ੀ ਕੋਈ, ਇਹ ਕੋਈ ਚੰਗੇ ਨੂੰ ਵੀ ਕੋਈ ਮਾੜਾ ਵੀ ਕਹਿ ਦਿੰਦਾ, ਇਹ ਜੇ ਇਹਦੀ ਪਰਵਾਹ ਕਰਕੇ ਚੱਲੇਗਾ।
ਹਾਂਜੀ ਵੀਰੇ, ਚੰਗੇ ਮਾੜੇ ਲੋਕ ਉਹ ਕਹਿਣਗੇ ਜਿਹਦੇ ਘਰੇ ਕੱਟੀ ਨਾ ਤਾਂ ਉਹਨੇ ਕਦੇ ਸੰਗਲ ਪਾਇਆ ਕੱਟੀ ਦਾ, ਨਾ ਉਹਦੇ ਘਰੇ ਕੱਟੀ ਬੰਨੀ ਹੋਈ ਆ।
ਹੂੰ ਹੂੰ
ਜਿਹੜੇ ਸਾਡੇ ਭਰਾ ਮਿਹਨਤ ਕਰਦੇ ਨੇ ਹਨਾ, ਵੀ ਚਾਹੇ ਉਹਦੇ ਕਿਸੇ ਦੇ ਘਰੇ ਦੋ ਮੱਝਾਂ ਹੀ ਰੱਖੇ, ਮੈਂ ਨਹੀਂ ਕਹਿੰਦੀ ਵੀ ਵੀਹ ਪੱਚੀ ਵੱਡੇ ਫਾਰਮ ਹੀ ਸਟਾਰਟ ਕਰੋ, ਪਰ ਉਹ ਕਦੇ ਵੀ ਕੋਈ ਗੱਲ ਨਹੀਂ ਕਰੂਗਾ, ਕਦੇ ਵੀ ਨਹੀਂ ਕਰੂਗਾ।
ਤੇ ਕਿੱਥੇ ਇੱਕ ਦੱਸ ਦਿਓ ਵੀ ਕਿੱਥੇ ਹੈ ਤੁਹਾਡਾ ਫਾਰਮ ਹਾਊਸ, ਕਿਹੜਾ ਕੋਈ ਐਡਰੈਸ?
ਸੇਖਾ ਪਿੰਡ ਹੈ ਵੀਰੇ ਸਾਡਾ, ਜ਼ਿਲ੍ਹਾ ਬਰਨਾਲਾ।
ਬਰਨਾਲੇ, ਧਾਲੀਵਾਲ ਦੱਸਿਆ ਸੀ।
ਹਾਂਜੀ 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 ਵੀਰੇ, ਗੁਰਲੀਨ ਧਾਲੀਵਾਲ, ਗੁਰਲੀਨ ਦੇ ਨਾਮ ਤੇ ਸਾਡਾ ਚੈਨਲ ਹੈ ਤੇ ਅਸੀਂ ਆਪਦੇ ਕਾਰੋਬਾਰ ਦੀਆਂ ਸਾਰੀਆਂ ਵੀਡੀਓ ਪਾਉਣੇ ਆ ਉੱਤੇ।
ਸੋ ਬਹੁਤ ਬਹੁਤ ਧੰਨਵਾਦ ਸੁਖਦੀਪ ਜੀ, ਬਹੁਤ ਧੰਨਵਾਦ, ਤੁਸੀਂ ਅੱਜ ਇਸ ਮੇਲੇ 'ਚ ਵਧੀਆ ਜਾਣਕਾਰੀ ਦਿੱਤੀ ਹੈ ਤੇ ਵਾਹਿਗੁਰੂ ਕਰੇ ਤੁਸੀਂ ਹੋਰ ਵੀ ਤਰੱਕੀਆਂ ਕਰੋ, ਤੁਹਾਡਾ ਪਰਿਵਾਰ ਜਿਹੜਾ ਤੁਸੀਂ ਇੰਨੀ ਮਿਹਨਤ ਕਰਕੇ ਇੱਕ ਵੱਖਰਾ ਜਿਹਾ ਵਿਲੱਖਣਤਾ ਦਿਖਾਈ ਹੈ, ਤੁਸੀਂ ਐਡਾ ਜਿਗਰਾ ਕੀਤਾ, ਜਿਗਰੇ ਵਾਲਾ ਕੰਮ ਕੀਤਾ।
ਹਾਂਜੀ ਵੀਰੇ, ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ। ਹਾਂਜੀ ਵੀਰੇ, ਠੀਕ ਹੈ ਵੀਰੇ, ਧੰਨਵਾਦ ਵੀਰੇ, ਤੁਹਾਡਾ ਵੀ ਬਹੁਤ ਧੰਨਵਾਦ ਵੀਰੇ। ਹਾਂਜੀ ਵੀਰੇ, ਹਾਂਜੀ।
ਸੋ ਦੋਸਤੋ।